ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਵੱਡਾ ਐਮਾ। ਵੱਡਾ ਐਮਾ ਪਿੰਡ ਜਿਹੜਾ ਦੋਸਤੋ ਤਕਰੀਬਨ ਝਬਾਲ ਦੇ ਬਿਲਕੁਲ ਲਾਗੇ ਹੈਗਾ, ਕੋਈ 3 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਇਸ ਪਿੰਡ ਦੀ ਝਬਾਲ ਤੋਂ। ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਘੁੱਲੇ ਦੇ ਕੋਲੇ ਆਏ ਆ। ਪਸ਼ੂ ਜਿਹੜੇ ਆ ਦੋਸਤੋ ਤੁਹਾਨੂੰ ਆਪਾਂ ਤਿੰਨ ਦਿਖਾਉਣੇ ਆ ਅੱਜ। ਤਿੰਨੇ ਪਸ਼ੂ ਸੂਏ ਸਵਾਏ ਨੇ। ਨਰਕ ਪਰਖ ਆਪਣੀ ਤਸੱਲੀ ਕਰਕੇ ਤੁਸੀਂ ਜਿਹੜੇ ਇਸ ਕਿੱਲੇ ਦੇ ਉੱਪਰੋਂ ਪਸ਼ੂ ਖਰੀਦ ਕੇ ਲੈ ਕੇ ਜਾ ਸਕਦੇ ਜੇ, ਠੀਕ ਆ। ਬਾਕੀ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਕੋਈ 10-10 20-20 ਧਾਰਾਂ ਮਾਰ ਕੇ ਨਾ ਪਸ਼ੂਆਂ ਦੀ ਵੀ ਆਪਾਂ ਦਿਖਾਵਾਂਗੇ ਤਸੱਲੀ ਦੇ ਨਾਲ, ਠੀਕ ਆ। ਝੋਟੀਆਂ ਹੋਣਗੀਆਂ, ਸੋਹਣੇ ਕੱਦ ਕਾਠ ਦੀਆਂ ਝੋਟੀਆਂ ਹੋਣਗੀਆਂ। ਡਿਟੇਲ ਜਿਹੜੀ ਆਪਾਂ ਵੀਰ ਘੁੱਲੇ ਤੋਂ ਲਵਾਂਗੇ ਪੂਰੀ। ਸਭ ਤੋਂ ਪਹਿਲਾਂ ਵੀਰ ਘੁੱਲੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਚਿਰ ਬਾਅਦ ਭਰਾ ਦਰਸ਼ਨ ਦਿੱਤੇ ਜੀ।
ਐਦਾਂ ਵੀਰ ਜੀ, ਕੰਮ ਤੁਹਾਨੂੰ ਪਤਾ ਚੱਲੀ ਜਾਂਦਾ, ਇੱਕ ਅੱਧੀ ਮੈਂ ਲਈ ਦੀ ਵਿਕ ਜਾਂਦੀ ਜੇ।
ਅੱਛਾ ਜੀ।
ਹਾਂਜੀ, ਥੋੜੀ ਪ੍ਰੋਬਲਮ ਜੀ ਤੁਹਾਨੂੰ ਪਤਾ ਪੈ ਜਾਂਦੀ ਕਾਰੋਬਾਰ 'ਚ।
ਹਾਂ ਜੀ।
ਹਾਂਜੀ, ਇੱਕ ਅੱਧੀ ਮੈਂ ਲਿਆਈ ਦੀ ਤੇ ਵਿਕ ਵੁਕ ਜਾਂਦੀ ਜੇ।
ਬਾਹਰਲੇ ਸਟੇਟਾਂ 'ਚ ਫੋਨ ਆਉਂਦੇ ਸੀ, ਕਹਿੰਦੇ ਵੀ ਬਾਈ ਘੁੱਲਾ ਕਿੱਥੇ ਰਹਿ ਗਿਆ?
ਹਾਂਜੀ, ਤੁਹਾਨੂੰ ਪਤਾ ਮਾਲ ਫਿਰ ਇਦਾਂ ਵੀਡੀਓ ਆਪਣੀ ਚੱਲੀ ਬੜੀ ਸੀ ਪਹਿਲੀ ਜਿਹੜੀ ਬਾਈ 70-80 ਹਜ਼ਾਰ ਵੀਡੀਓ ਚੱਲ ਗਈ ਸੀ, ਬੜਾ ਮਾਲ ਵਿਕ ਗਿਆ ਆਪਣਾ।
ਹਾਂ, ਬਿਲਕੁਲ ਬਿਲਕੁਲ।
ਹਾਂ, ਬਾਕੀ ਹੁਣ ਕੱਲ ਮਈਆਂ ਆਈਆਂ ਤੇ ਮੈਂ ਅੱਜ ਵੀਡੀਓ ਪਾਉਣੀ ਪਾਉਣੀ ਆਪਾਂ। ਫੋਨ ਬੜੇ ਆਏ ਵੀਰਾਂ ਦੇ।
ਨਹੀਂ ਨਹੀਂ ਬਾਈ, ਬਹੁਤ ਬਹੁਤ ਵਧੀਆ, ਚੰਗੀ ਗੱਲ ਹੈ।
ਹਾਂਜੀ ਹਾਂਜੀ
ਚਲ ਮਿਲਦੇ ਗਿਲਦੇ ਰਹਿਣਾ ਚਾਹੀਦਾ ਹੈ।
ਹਾਂਜੀ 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 ਵੀਰ ਜੀ।
ਤੇ ਘੁੱਲੇ ਬਾਈ ਅੱਜ ਤਿੰਨ ਪਸ਼ੂ ਆ ਗਏ ਆ ਹੈ, ਤੇ ਤਿੰਨੇ ਸੂਏ ਸਵਾਏ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਤਿੰਨੇ ਸੂਏ ਜੀ।
ਕੋਈ ਵੀਰ ਆਵੇ ਆਪਦੀ ਤਸੱਲੀ ਕਰੇ।
ਵੀਰ ਜੀ ਕੋਈ ਵੀ ਆਵੇ, ਦੋ ਟਾਈਮ ਚੋਵੇ, ਚਾਰ ਚੋਵੇ, ਗੱਲ ਹੀ ਕੋਈ ਨਹੀਂ।
ਠੀਕ ਆ,
ਹਾਂ, ਕੋਈ ਨਹੀਂ, ਆਪਾਂ ਨੂੰ ਨਹੀਂ ਇਤਰਾਜ਼, ਪਸ਼ੂ ਜਿੱਥੋਂ ਮਰਜ਼ੀ ਲਵੇ ਕੋਈ ਵੀ ਵੀਰ ਭਰਾ, ਤਸੱਲੀ ਕਰੇ ਆਪਣੀ।
ਤਸੱਲੀ ਕਰੇ
ਹਾਂ, ਕਿਉਂ ਵੀ ਨਾ ਆਪਾਂ ਕਿਸੇ ਨੂੰ ਉਲਾਂਭਾ ਮੁੜ ਕੇ ਦੇਣੇ ਆ ਤੇ ਨਾ ਆਪਾਂ ਲੈਨੇ ਆ ਡੰਗਰ ਲਾਈਏ ਇਹਦੇ।
ਜੀ।
ਹਾਂ, ਨਹੀਂ ਨਹੀਂ, ਆਪਾਂ ਉਹ ਦੱਸਣਾ ਆ, ਡੰਗਰ ਦੇਣਾ ਵੀ ਚੋ ਕੇ ਤੇ ਚੋ ਕੇ ਲੈਣਾ ਆ।
ਜੋ ਹੈਗਾ ਥੱਲੇ ਦੱਸਣਾ ਪੈਂਦਾ, ਦੱਸ ਕੇ ਚੀਜ਼ ਦੇਣੀ ਮਨਜ਼ੂਰ ਆ ਜੀ। ਬਿਲਕੁਲ
ਅਗਲੇ ਨੂੰ ਉਲਾਂਭਾ ਨਹੀਂ ਦੇਣਾ ਜੇ ਆਪਾਂ ਲੈ ਵੀ ਆਂਦਾ, ਜੇ ਮਾੜਾ ਪੈ ਗਿਆ ਜਾਂ ਚੰਗਾ ਪੈ ਗਿਆ ਘਰ ਆਣ ਕੇ। ਹਾਂ, ਆਪਾਂ ਇਹੋ ਆਨੇ ਹਰ ਇੱਕ ਭੈਣ ਭਰਾ ਨੂੰ ਵੀ ਡੰਗਰ ਲਓ ਦੋ ਟਾਈਮ ਤਸੱਲੀ ਕਰਕੇ।
ਬਿਲਕੁਲ ਬਿਲਕੁਲ, ਤਸੱਲੀ ਕਰਕੇ, ਬਿਲਕੁਲ।
ਹਾਂ
ਤੇ ਘੁੱਲੇ ਵੀਰ ਅੱਜ ਕਰੀਏ ਸ਼ੁਰੂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਮਗਰ ਤੁਹਾਡੀ ਮੱਝ ਖੜੀ ਹੈ, ਇੱਥੋਂ ਸਟਾਰਟ ਕਰੀਏ।
ਇਹ ਵੀਰ ਜੀ ਤੀਜਾ ਚੌਥਾ ਸੂਆ ਜੇ, ਬੱਚਾ ਨਹੀਂ ਜਿਹਦਾ ਹੈਗਾ, ਤੇ ਸੂਈ ਨੂੰ ਲਗਭਗ ਕੋਈ 2 ਮਹੀਨੇ ਹੋ ਗਏ ਆ।
ਅੱਛਾ ਜੀ। ਅੱਛਾ, ਚੌਥਾ ਸੂਆ ਮੰਨ ਲਈਏ ਹੈ ਨਾ।
ਹਾਂ, ਤੀਜਾ ਮੰਨ ਲਓ, ਚੌਥਾ ਮੰਨ ਲਓ, ਇੱਥੇ ਹੀ ਆ।
ਠੀਕ ਆ। ਤੇ 2-3 ਮਹੀਨੇ ਹੋ ਗਏ ਸੂਈ ਨੂੰ?
2 ਮਹੀਨੇ ਤਿੰਨ ਨਹੀਂ ਅਜੇ।
ਤਿੰਨ ਨਹੀਂ ਹੋਏ, 2 ਮਹੀਨੇ ਆ।
ਹਾਂ, ਦੋ ਤੋਂ ਵੀ ਘੱਟ ਹੀ ਹੋਊਗਾ ਟਾਈਮ ਥੋੜਾ ਬਹੁਤਾ, ਪਤਾ ਨਹੀਂ ਹੈਗਾ।
ਤੇ ਦੁੱਧ ਕਿੰਨਾ ਹਾਜ਼ਰ ਆ?
ਦੁੱਧ ਹੁਣ 7 ਕਿਲੋ ਆ। ਹਾਂ, ਕੋਈ ਵੀ ਆਵੇ ਦੋ ਟਾਈਮ ਚੋਲੇ, ਤਿੰਨ ਚੋਲੇ।
7 ਕਿਲੋ ਆ। ਠੀਕ ਆ।
ਹਾਂ, ਪਹਾੜੇ ਤੇ ਮਿਲਦੀ ਆ, ਕਈ ਆ ਤੇ ਪਹਾੜਾ ਵੀ ਨਹੀਂ ਪਾਈਦਾ ਤੇ ਇਦਾਂ ਹੀ ਚੋ ਚਾ ਲਈਦੀਆਂ ਜੇ।
ਹਾਂ,
ਆਹ ਵੇਖੋ, ਨਹੀਂ ਤਾਂ ਤੁਹਾਨੂੰ ਪਤਾ ਡੰਗਰ ਬਹਿਣ ਨਹੀਂ ਦਿੰਦਾ ਥੱਲੇ। ਆਹ ਵੇਖੋ,
ਆ ਲਓ ਦੋਸਤੋ, ਕਰੋ ਚੈੱਕ। ਠੀਕ ਆ, ਐਂ ਪਸਮਾ ਕਰ ਲੈਣਾ, ਇਤਨੇ ਬੈਠ ਕੇ ਚਵਾਈ ਕਰ ਲੈਣੀ ਆ। ਵੀ ਮਿੱਠੀ ਆ, ਮਿੱਠੀ ਆ।
ਆਹ ਵੇਖੋ,
ਆ ਵੇਖੋ ਧਾਰ ਧੂਰ ਲੈਂਦੀ ਪੂਰੀ ਹੈ। ਠੀਕ ਆ। ਸੂਆ ਚੌਥਾ ਮੰਨ ਲਓ ਚਾਹੇ ਤੀਜਾ ਮੰਨ ਲਓ, ਠੀਕ ਆ। ਅੱਗੋਂ ਵੀਰ ਨੇ ਚਲੋ ਤੀਜਾ ਮੰਨ ਕੇ ਲਈ ਹੋਵੇ ਚਾਹੇ ਚੌਥਾ ਮੰਨ ਕੇ, ਤੁਸੀਂ ਆਪਦਾ ਚੌਥਾ ਮੰਨ ਲਓ। ਬਾਕੀ ਬਿਲਕੁਲ ਆ ਸੀਲ ਸਲਾਗ ਪੂਰੀ ਆ।
ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਜੇ। ਹਾਂ, ਬਾਕੀ ਰੇਟ ਆਪਣੇ ਜਾਇਜ਼ ਦੇ ਹਿਸਾਬ ਨਾਲ ਮੈਂ ਬਹੁਤ ਚੰਗੀ ਆ, ਦੁੱਧ ਵਾਲੀ ਆ ਮੈਂ।
ਵੇਖੋ,
ਥਾਨ ਵੇਖੋ ਕਿੱਡੇ ਸੋਹਣੇ ਲੱਗੇ ਮੱਝ ਨੂੰ, ਐਡੀ ਸੀਲ ਮੱਝ ਨਹੀਂ ਤੇ ਮਿਲਦੀ ਨਹੀਂ ਆ।
ਆ ਕਰੋ ਜੀ ਚੈੱਕ। ਆ ਦੇਖੋ, ਆ ਦੇਖੋ ਭਰਾ,
ਦੁਪਹਿਰ ਦੇ ਸਮੇਂ ਦੇ ਵਿੱਚ ਹੀ ਐ ਲੱਤ ਨਹੀਂ ਮਾਰਦੀ ਮੱਝ ਕਿਤੇ, ਕੋਈ ਵੰਡ ਨਹੀਂ, ਕੋਈ ਪਹਾੜਾ ਨਹੀਂ।
ਹਾਂ ਆ ਦੇਖੋ, ਠੀਕ ਆ। ਤੇ ਚਵਾਈ ਪਈ ਘੁੱਲੇ ਪੂਰੇ ਵਰਦੇ ਥਣ।
ਇੱਕ ਨੰਬਰ ਆ ਵੀਰ ਜੀ, ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ ਆ, ਕੋਈ ਇਸ ਟਾਈਮ ਵਿੱਚ ਵਾਧ ਘਾਟ ਨਹੀਂ ਹੈਗੀ ਥਾਂ ਦੀ, ਜੋ ਹੋਊਗੀ ਆਪਾਂ ਪਹਿਲਾਂ ਦੱਸਣੀ ਆ।
ਠੀਕ ਹੈ ਭਰਾ।
ਹਾਂ,
ਲਓ ਵੀ ਦੋਸਤੋ, ਹਨਾ, ਮੱਝ ਪਿਆ ਚੰਗੀ ਆ, ਸੀਲ ਸਾਊ ਆ। 7 ਕਿਲੋ ਜਿਹੜਾ ਦੁੱਧ ਬਿਲਕੁਲ ਹੁਣ ਹਾਜ਼ਰ ਆ। ਕੋਈ 2 ਕੁ ਮਹੀਨੇ ਦੀ ਸੂਈ ਆ ਵੀਰਾਂ ਦਾ ਵੀ, 2 ਮਹੀਨੇ ਦੀ, ਕੋਈ 3 ਮਹੀਨਾ ਨਹੀਂ ਹੋਇਆ, ਕੋਈ ਤੀਜਾ ਮਹੀਨਾ ਨਹੀਂ ਹੋਇਆ ਹੋਊਗਾ। ਆਹ ਖੋਲ ਕੇ ਆਪਾਂ ਤੁਹਾਨੂੰ ਜਿਹੜਾ ਆ ਦਿਖਾ ਦਿੰਦੇ ਆ, ਕਰੋ ਚੈੱਕ। ਠੀਕ ਆ। ਬਾਕੀ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਬਿਲਕੁਲ ਜਾਇਜ਼ ਹੋਵੇਗਾ। ਤੇ ਅੱਜ ਜਿਵੇਂ ਮਰਜ਼ੀ
ਬਾਕੀ ਵੇਖੋ ਇੱਧਰ ਦੇਖੋ ਸੀਲ ਕਿੰਨੀ ਆ ਮੈਂ,
ਜਿੱਥੇ ਮਰਜ਼ੀ ਡੱਕ ਕੇ ਜਿੱਥੇ ਮਰਜ਼ੀ ਚਵਾਈ ਕਰਨ ਬਹਿ ਸਕਦੇ ਹੋ ਤੁਸੀਂ।
ਆਹ ਵੇਖੋ ਜੀ, ਥਣਾਂ ਦੇ ਵਿੱਚ ਵੀ ਪਸਮਾ ਚੁੱਕੀ ਆ ਮੈਂ, ਐ ਪਸਮ ਵੀ ਮੈਂ ਵੇਖ ਲਓ,
ਠੀਕ ਆ। ਤੇ ਆਹ ਵੇਖੋ, ਕੋਈ ਡਰਾਕਲ ਭਜਾਕਲ ਜੀ ਨਹੀਂ ਵੀ ਜਿੱਥੇ ਖੜੀ ਆ ਉੱਥੇ ਪੈਰ ਗੱਡ ਕੇ ਖੜ ਗਈ ਜਾਵੇ।
ਆਹ ਵੇਖੋ।
ਠੀਕ ਆ। ਪਸਮਾ ਵੀ ਹੋ ਗਿਆ ਇਹ।
ਹਾਂ ਹਾਂ ਵੇਖੋ,
ਹਾਂ,
ਕੋਈ ਉਹੋ ਜਿਹੀ ਗੱਲ ਹੀ ਨਹੀਂ ਹੈਗੀ ਵੀਰ ਜੀ, ਜਿੱਥੇ ਮਰਜ਼ੀ ਛੱਡ ਕੇ ਚੋਲੋ ਮੱਝਾਂ ਨੂੰ।
ਲਓ ਵੀ, ਠੀਕ ਆ। ਬਾਕੀ 7 ਕਿਲੋ ਦੀ ਜਿਹੜੀ ਚਵਾਈ ਆ ਦੋਸਤੋ ਇਸ ਮੱਝ ਦੇ ਥੱਲੇ ਆ। ਠੀਕ ਆ। ਤੇ ਰੇਟ ਭਾਅ ਪੜਤਾ ਵੀ ਆਪਾਂ ਪੁੱਛ ਲੈਂਦੇ ਆ ਵੀਰ ਤੋਂ।
ਵੇਖੋ ਨਾਲੇ ਪਸਮੀ ਕਿੱਡੀ ਛੇਤੀ ਜੇ, ਕੋਈ ਆਪਾਂ ਵੰਡ ਨਹੀਂ ਸੀ ਪਾਇਆ ਮੱਝ ਨੂੰ, ਬਿਨਾਂ ਵੰਡ ਤੋਂ ਪਸਮ ਪੈਂਦੀ ਆ, ਕੋਈ ਪਹਾੜੇ ਦੀ ਨਹੀਂ ਲੋੜ ਮੱਝ ਨੂੰ, ਬੜੀ ਸੀਲ ਸਲਾਕ ਮੱਝ ਆ।
ਆ ਇਸ ਤਰ੍ਹਾਂ ਬਹਿ ਗਏ ਸੀ। ਠੀਕ ਆ ਬਈ, ਐਵੇਂ ਨਹੀਂ ਘੁੱਲੇ ਨੂੰ ਮਿਸ ਕਰਦੇ ਸਾਰੇ ਹੈਂ। ਇੱਕ ਆ ਗਿਆ ਘੁੱਲਾ ਤੇ ਛਾ ਗਿਆ ਘੁੱਲਾ ਹੋ ਜੇ।
ਤੁਹਾਨੂੰ ਪਤਾ ਚਲੋ ਡੰਗਰ ਆਪਣੇ ਭਾਅ ਵੀ ਜਾਇਜ਼ ਹੁੰਦੇ ਆ ਤੇ ਡੰਗਰ ਵੀ ਚਲੋ ਜਾਇਜ਼ ਚੰਗਾ ਹੁੰਦਾ।
ਨਹੀਂ ਨਹੀਂ, ਭਾਅ ਬੜੇ ਜਾਇਜ਼ ਹੈਗੇ।
ਚਲੋ ਡੰਗਰ ਸਾਰੇ ਹਰ ਇੱਕ ਭੈਣ ਭਰਾ ਹੀ ਚੰਗੇ ਲਿਆਉਂਦੇ ਆ।
ਆਹ ਦੇਖੋ ਜੀ।
ਬਾਕੀ ਤੁਹਾਨੂੰ ਦੱਸਿਆ ਵੀ ਮੈਂ ਆਪਣੀ ਮਿੱਠੀ ਬੜੀ ਆ, ਭਾਵੇਂ ਇਦਾਂ ਹੀ ਚੋਦ ਗਈ ਨਾ, ਇਦਾਂ ਨਹੀਂ ਲੱਤ ਲਾਉਂਦੀਆਂ ਮੱਝਾਂ ਆਪਣੀਆਂ।
ਹਾਂ ਹਾਂ, ਲਓ ਵੀ ਮਿੱਤਰੋ, ਕਰੋ ਚੈੱਕ। ਠੀਕ ਆ। ਤੇ ਥਣ ਭਾਂਡਾ ਜਿਹੜਾ ਤੁਸੀਂ ਵੇਖ ਲਿਓ, ਆਹ ਚੰਗੀ ਤਰ੍ਹਾਂ ਤਸੱਲੀ ਕਰ ਲਓ। ਲੈ ਵੀ,
ਮੈਂ ਚਲੋ ਚੰਗੀ ਆ ਜਿੰਨੀ ਕੁ ਹੈਗੀ ਆ, ਜੇ ਕੋਈ ਸਾਂਭ ਜਾਊ ਨਾ ਦੁੱਧ 7-8 ਕਿਲੋ ਦਿੱਤੀ ਜਾਵੇ, ਗਰਮੀ ਗੁਰਮੀ ਹੈਗਾ।
ਠੀਕ ਆ। ਤੇ ਘੁੱਲੇ ਫਿਰ ਕਿੰਨਾ ਮੁੱਲ ਇਹਦਾ?
ਮੁੱਲ ਤੇ ਵੀਰ ਜੀ 42,000 ਰੁਪਈਆ ਕਰਦੇ ਜੇ ਇਹਦਾ, ਮਾਨਤਾਨ ਖੁੱਲੇ ਕਰ ਦਿੰਦੇ ਯਾਰ ਕਿ ਆਪਾਂ ਵੀਡੀਓ ਬੜੇ ਚਿਰ ਬਾਅਦ ਪਾਈ ਆ, 3000 ਛੱਡ ਦਾਂਗੇ।
ਹਾਂ, ਕਰੋ ਮਾਨਤਾਨ ਵਿੱਚੋਂ ਛੱਡ। ਹਾਂ, 42 ਚੋਂ 39 ਦੀ,
ਹਾਂ ਹਾਂ 39 ਦੀ ਹੋਰ ਛੱਡ ਦਾਂਗੇ 1000 2000 ਮੌਕੇ ਤੇ 37,000 ਦੀ ਦੇ ਦਾਂਗੇ।
37 ਦੀ।
ਹਾਂ ਬਾਕੀ ਵੇਖੋ 37,000 ਦੀ ਮੈਂ ਇਹ ਨਹੀਂ ਵੀ ਮਹਿੰਗੀ ਨਹੀਂ ਹੈਗੀ, ਕੋਈ ਵੀ ਬੰਦਾ ਕਹਦੇ ਨਾ ਵੇਖੋ ਜਿੱਡੀ ਸੀਲ ਆ, ਕੋਈ ਇਧਰੋਂ ਬਹਿ ਜਾਏ ਕੋਈ ਬਹਿ ਜਾਏ ਉਧਰੋਂ, ਤੇ ਜਿੱਡਾ ਥਣ ਸੋਹਣਾ ਲੱਗਾ ਵੇਖੋ, ਕਿਤੇ ਮੱਝ ਨੂੰ ਪਤਾ ਨਹੀਂ ਵੀ ਲੱਤ ਮਾਰਨ ਦਾ, ਜਿੱਦਾਂ ਵੇਖੋ ਸੋਹਣਾ ਥਣ ਲੱਗਾ ਮੱਝ ਨੂੰ।
ਲੈ ਆ ਕਰੋ। ਲੈ, ਕੋਈ ਡਰਾਕਲ ਭਜਾਕਲ ਨਹੀਂ ਜੋ ਦੋਸਤੋ, ਅੱਜ ਇੰਨਾ ਕੁ ਮੈਂ ਕੋਲੇ ਤੁਰਿਆ ਫਿਰਦਾ।
ਨਾ ਨਾ ਵੀਰ ਜੀ, ਇਹ 37,000 ਦੀ ਤੇ ਫੰਡਰ ਮੱਝ ਆ, ਦੁੱਧ ਪੀ ਕੇ 7 ਕਿਲੋ ਦੁੱਧ ਆ, ਬਿਨਾਂ ਵੰਡ ਤੋਂ ਅਸੀਂ ਚੋਲੀ ਨਹੀਂ ਆ, ਬਿਨਾਂ ਟੀਕੇ ਤੋਂ, ਭਾਵੇਂ ਕੋਈ 4 ਟਾਈਮ ਚੋਲੇ।
ਹਾਂ, ਅੱਗੇ ਬਣੀ ਬੁਣੀ ਤਾਂ ਫਿਰ ਕੀ ਨਾ, ਅੱਗੇ ਬਣੀ ਬੁਣੀ ਨਹੀਂ, ਹੀੜ ਨਹੀਂ ਆਈ ਅੱਗੇ।
ਨਹੀਂ ਹਜੇ ਬੋਲੀ ਨਹੀਂ, ਹੀਟ 'ਚ ਨਹੀਂ ਆਈ। ਬਾਕੀ ਕੋ ਵੀ ਸਮਾਂ ਸੂਈ ਨੂੰ ਜ਼ਿਆਦਾ ਨਹੀਂ ਹੋਇਆ, ਸਮਾਂ ਹੀ ਇੰਨਾ ਹੋਇਆ, ਦੋਵਾਂ ਤੋਂ ਘੱਟ ਹੈ ਵੱਧ ਨਹੀਂ।
ਹਾਂ ਹਾਂ, 2 ਕੁ ਮਹੀਨੇ ਹੋ ਗਏ। ਠੀਕ ਆ,
ਹਾਂ ਬਾਕੀ ਵੇਖੀ ਤੁਸੀਂ ਇੰਨੀ ਸੀਲ ਮੈਂ ਕਿਤੇ ਨਹੀਂ ਮਿਲਦੀ।
ਬਿਲਕੁਲ ਜੀ, ਬਿਲਕੁਲ
37,000 ਰੁਪਇਆ ਵੇਖੋ ਕੋਈ ਚੀਜ਼ ਅੱਜ ਕੱਲ੍ਹ।
ਬਿਲਕੁਲ ਬਿਲਕੁਲ
ਹਾਂ ਲੋਕੀ ਕੱਟੀਆਂ ਦਾ ਮੰਗੀ ਜਾਂਦੇ ਜੇ ਬਾਹਰ।
ਜੀ ਜੀ।
ਹਾਂਜੀ
ਮੱਝ ਚੰਗੀ ਆ ਦੋਸਤੋ, ਜ਼ਰੂਰ ਤੁਸੀਂ ਖਰੀਦ ਲਿਓ। 37,000 ਸਾਰਾ ਭਾਅ ਹੈਗਾ, ਮੁੱਲ 42 43 ਜਾਂਦਾ ਵੀਰਾਂ ਦਾ ਵੀ ਕਰਾ ਲਓ। ਠੀਕ ਆ, 37,000 ਦੀ ਆ। ਇਸ ਤੋਂ ਬਾਅਦ ਅਗਲੀ ਝੋਟੀ ਆ। ਝੋਟੀ ਜਿਹੜੀ ਦੋਸਤੋ ਬਹੁਤ ਪਿਆਰੀ ਆ, ਤੇ ਪਰ ਉਹਦੇ 'ਚ ਇੱਕ ਜਿਹੜੀ ਕੋਈ ਔਗਣ ਜਿਹਾ ਰਹਿ ਗਿਆ, ਕੋਈ ਕਮੀ ਪੇਸ਼ੀ ਆ ਗਈ ਆ, ਉਹ ਪ੍ਰੋਪਰ ਵੀਰ ਦੱਸ ਦੂਗਾ ਵੀ ਕੀ ਗੱਲਬਾਤ ਆ। ਝੋਟੀ ਨੀਲੀ ਦੀ ਆ, ਬਹੁਤ ਸੋਹਣੀ ਆ, ਸੁਨੱਖੀ ਝੋਟੀ ਆ, ਭਾਵੇਂ ਕੋਈ 80 ਜਾਂ 85 ਹਜ਼ਾਰ ਹੀ ਮੰਗੀ ਜਾਂਦਾ, ਪਰ ਜਿਹੜਾ ਰੇਟ ਅੱਜ ਬਿਲਕੁਲ ਭਾਅ ਦੇ ਵਿੱਚ ਆ, ਬਿਲਕੁਲ ਜਾਇਜ਼ ਤੇ ਵਾਜਬ ਰੇਟ ਹੋਵੇਗਾ। ਉਹ ਕਾਰਨ ਕੀ ਆ, ਉਹ ਵੀ ਆਪਾਂ ਬਿਲਕੁਲ ਪੁੱਛ ਲਾਂਗੇ ਤੇ ਹੁਣ ਹਾਜ਼ਰ ਕਿੰਨਾ ਦੁੱਧ ਉਹ ਵੀ ਪੁੱਛ ਲੈਂਦੇ ਆ। ਘੁੱਲੇ ਵੀਰ, ਕੀ ਇਹਦੀ ਹੁਣ ਦੀ ਡਿਟੇਲ ਆ ਜੀ?
ਵੀਰ ਜੀ, ਪਹਿਲਾ ਸੂਆ ਝੋਟੀ ਸੂਈ ਆ ਤੇ 10 ਕਿਲੋ ਦੁੱਧ ਆ ਉਹਦੇ ਥੱਲੇ।
ਹਾਂਜੀ।
ਕੋਈ ਵੀਰ ਆਵੇ ਚਾਰ ਟਾਈਮ, ਕੋਈ ਆਵੇ ਪੰਜ ਟਾਈਮ ਚੋ ਲੇ, ਤਸੱਲੀ ਕਰ ਲਿਆ ਆਪਣੀ।
ਹਾਂਜੀ ਹਾਂਜੀ,
ਠੀਕ ਹੈ ਜੀ। ਸੂਈ ਨੂੰ ਡੇਢ ਮਹੀਨਾ ਲਾ ਲਓ, ਦੋ ਲਾ ਲਓ। ਉਹ ਬੱਚਾ ਵਿਖਾ ਦਿਓ ਵੀਰ ਉਹਨਾਂ ਨੂੰ ਕੈਮਰਾ ਮਾਰ ਕੇ।
ਠੀਕ ਹੈ ਜੀ।
ਹਾਂ, ਜਿਹੜਾ ਬੱਚਾ ਵੇਖ।
ਆਹ ਬੱਚਾ ਜਿਹੜਾ ਦੋਸਤੋ ਇਸ ਝੋਟੀ ਦੇ ਨੀਚੇ ਆ, ਮੇਲ ਕਾਫ ਆ, ਕੱਟਾ ਹੈ ਜੀ। ਠੀਕ ਆ, ਆਹ ਕੱਟਾ ਵੇਖੋ। ਆ 2 ਕੁ ਮਹੀਨਾ ਹੋ ਗਏ ਘੁੱਲੇ ਵੀਰ?
ਹਾਂਜੀ, ਇੱਥੇ ਹੀ ਆ, ਕੋਈ ਡੇਢ ਲਾ ਲੇ, ਕੋਈ ਦੋ ਲਾ ਲੇ।
ਕੋਈ ਡੇਢ ਮਹੀਨਾ ਜਾਂ 2 ਕੁ ਮਹੀਨੇ ਤੁਸੀਂ ਸੂਆ ਮੰਨ ਸਕਦੇ ਜੀ, ਇੱਥੇ ਕੀ ਹੈਗਾ। ਠੀਕ ਹੈ ਜੀ। ਆਹ ਝੋਟੀ ਵੇਖੋ ਜੀ। ਠੀਕ ਹੈ,
ਬਾਕੀ ਦੁੱਧ ਹੁਣ 10 ਕਿਲੋ ਆ ਮੌਕੇ ਤੇ ਤਿਆਰ। ਬਾਕੀ niliravi ਦੀ ਝੋਟੀ ਆ ਵੀ, ਸੀਲ ਠੰਡੀ ਆ, ਵੇਖੋ।
ਹਾਂਜੀ, ਆਹ ਕਰੋ ਚੈੱਕ,
ਕਿਤੇ ਉਹੋ ਜਿਹੀ ਗੱਲ ਹੀ ਨਹੀਂ ਹੈਗੀ ਵੀ ਕਰਮ ਵਾਲਿਆਂ ਨੂੰ ਵੀ ਛੜਾਂ ਮਾਰੀ ਜਾਣਗੀਆਂ।
ਆਹ ਦੇਖੋ। ਤੇ ਘੁੱਲੇ ਬਾਈ, ਇੱਕ ਥਣ ਦਾ ਤੁਸੀਂ ਜ਼ਿਕਰ ਕੀਤਾ ਸੀ, ਇੱਕ ਥਣੋਂ ਤਿਲ ਆ ਜੀ ਮਗਰਲੇ ਦੀ ਹੈ ਨਾ?
ਹਾਂਜੀ, ਥਣ ਦੀ ਤੇਲ ਆ ਭਾਈ ਜੀ। ਹਾਂਜੀ, ਕੱਟੀ ਤਾਂ ਬੜੀ ਮਹਿੰਗੀ ਲਈ ਸੀ ਆਪਾਂ, ਆਪਣੇ ਸੱਜਣ ਮਿੱਤਰ ਨੂੰ ਦਿੱਤੀ, ਹੁਣ ਤੇ ਚਲੋ ਲਿੱਸੀ ਹੋ ਗਈ ਥੋੜੀ ਜਿਹੀ, ਉਹਨਾਂ ਕੋਲ ਸਾਂਭੀ ਨਹੀਂ ਗਈ।
ਹਾਂ ਹਾਂ ਹਾਂ, ਆਪਣੇ ਕੋਲ ਹੀ ਅੱਗੇ ਤਿਲ ਹੋਈ ਸੀ।
ਕੱਟੀ ਆਪਣੇ ਕੋਲੋਂ ਗਈ, ਚਾਰੇ ਥਣ ਆਪਾਂ ਭਰਾ ਕੇ ਦਿੱਤੇ ਸੀ।
ਹਾਂ,
85,000 ਦੀ ਕੱਟੀ ਆਪਾਂ ਦਿੱਤੀ ਸੀ ਇਹ।
ਅੱਛਾ,
ਬਹੁਤੀ ਜ਼ਿਆਦਾ ਚੰਗੀ ਕੱਟੀ ਸੀ, ਬੜਾ ਬਣੀ ਬੁਣੀ ਥੱਲੇ।
ਹਾਂ,
ਪਤਾ ਨਹੀਂ ਕੀ ਪ੍ਰੋਬਲਮ ਪਈ, ਉਹ ਕਹਿੰਦੇ ਥਣ ਦੀ ਤੇਲ ਹੋ ਗਈ, ਜਾ ਕੇ ਧਾਰਾਂ ਲਈਆਂ ਦੋ ਚਾਰ ਦਿਨ ਹੀ, ਮੁੜ ਕੇ ਉਹਨਾਂ ਪਰਖੀ ਨਹੀਂ ਕੀਤੀ ਕੋਈ। ਕੋਈ ਟੀਕਾ ਟਾਲਾ ਲੈਣਾ।
ਝੋਟੀ ਬਹੁਤ ਵਧੀਆ ਸੀ ਨਾ ਵੀ, ਕਿਸੇ ਗੱਲੋਂ ਨਿੰਦਣ ਵਾਲੀ ਝੋਟੀ ਨਹੀਂ।
ਝੋਟੀ ਬੜੀ ਵੀਰ ਜੀ ਸੁਨੱਖੀ ਆ, ਹੁਣ ਵੀ ਕੋਈ ਸ਼ੱਕ ਨਹੀਂ ਹੈਗਾ ਝੋਟੀ ਦੇ ਵਿੱਚ, 10 ਕਿਲੋ ਦੁੱਧ ਹੈ ਹੁਣ ਵੀ ਪਿਆ।
ਹੁਣ ਵੀ 10 ਕਿਲੋ ਆ ਤਿੰਨਾਂ ਥਾਣਿਆਂ ਦੇ ਵਿੱਚੋਂ।
ਹਾਂ, ਬਾਕੀ ਹਾਂ ਤੇ ਨਾ
2 ਮਿੰਟ ਭਾਈ ਘੁੱਲੇ ਜੀ, 2 ਮਿੰਟ। ਆਹ ਵੇਖੋ ਦੋਸਤੋ।
ਉੱਥੇ ਬਾਹਰ ਆ।
ਹਾਂਜੀ ਹਾਂਜੀ, ਆਹ ਦਿਖਾਓ। ਹਾਂ, ਲੈ ਜਾਓ, ਚਲੋ ਬਾਹਰ ਹੀ ਕੱਢ ਦਿਓ। ਠੀਕ ਹੈ। ਬਾਕੀ ਪਿੱਠ ਪੁੱਠੇ ਦੀ, ਹਾਈਟ ਦੀ, ਕੱਦ ਦੀ, ਲੈਂਥ ਲੰਬਾਈ ਜਿਹੜੀ ਆ ਦੋਸਤੋ ਬੜੀ ਸੋਹਣੀ ਹੈਗੀ ਆ ਝੋਟੀ ਵੀ, ਕੋਈ ਗੱਲ ਨਹੀਂ ਕੀ, ਪਰ ਇੱਕ ਜਿਹੜੇ ਮਗਰਲੇ ਥਣੋਂ ਆ ਤਿਲ ਆ। ਠੀਕ ਆ, ਤਿੰਨ ਥਣ ਵੜਦੇ ਆ ਤੇ ਤਿੰਨਾਂ ਥਣਾਂ ਦੇ ਵਿੱਚੋਂ ਦੁੱਧ ਜਿਹੜਾ 10 ਕਿਲੋ ਆ। ਆਹ ਵੇਖੋ।
ਬਾਕੀ ਝੋਟੀ ਬਹੁਤ ਜ਼ਿਆਦਾ ਸੁਨੱਖੀ ਆ, ਪਹਿਲਾ ਸੂਆ ਸੂਈ ਆ।
ਹਾਂਜੀ,
ਬਾਕੀ ਤਿੰਨ ਥਣ ਓਕੇ, ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਤਿੰਨ ਥਣ
ਕੋਈ ਵੀ ਵੀਰ ਤਸੱਲੀ ਕਰੇ, ਕੋਈ ਗੱਲਬਾਤ ਨਹੀਂ ਆ।
ਪੂਰੇ ਵਰਦੇ ਆ ਨਾ ਜੀ।
ਹਾਂ, ਮੈਂ ਕੋਈ ਚੱਕਰ ਨਹੀਂ, niliravi ਦੀ ਝੋਟੀ ਆ, ਵੇਖੋ ਕਿੱਡੀ ਸੋਹਣੀ ਸੁਨੱਖੀ ਆ।
ਹਾਂ, ਆਹ ਵੇਖੋ ਜੀ।
ਥਣ ਲੇਵਾ ਵੇਖੋ ਬਾਕੀ ਕਿੱਡਾ ਸਭ।
ਠੀਕ ਆ, ਬਹੁਤ ਸੋਹਣਾ ਜਿਹੜਾ ਦੋਸਤੋ ਲੇਵਾ ਹੈਗਾ ਸੀਗਾ।
ਹਟ ਜਾ ਪੁੱਤ।
ਬਾਕੀ ਇੱਕ ਜਿਹੜੀ ਹੈਗੀ ਗੱਲਬਾਤ, ਆਹ ਦੇਖੋ ਜੀ। ਠੀਕ ਆ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਕਿਉਂਕਿ ਕਿਸਾਨ ਵੀਰੋ ਦੂਰੋਂ ਦਰਾਡਿਓਂ ਹਰ ਇੱਕ ਵੀਰ ਨੇ ਆਉਣਾ। ਬਾਕੀ ਦੁੱਧ ਜਿਹੜਾ ਪੂਰਾ ਹੈਗਾ 10 ਕਿਲੋ, ਤੁਸੀਂ ਘਰੇ ਆ ਕੇ ਚੁਆਈ ਕਰ ਸਕਦੇ ਹੋ। ਠੀਕ ਆ, ਤੇ ਪੂਰੀ ਫੱਬ ਦੇ ਵਿੱਚ ਝੋਟੀ ਆ, ਜਾਨ ਦੇ ਵਿੱਚ ਆ, ਕੱਦ ਕਾਠੀ ਦੀ ਬਹੁਤ ਵਧੀਆ ਹੈਗੀ ਆ। ਠੀਕ ਆ, ਤੇ ਮਗਰਲੇ ਥਣੋਂ ਤਕਰੀਬਨ ਜਿਹੜੀ ਉਹ ਤਿਲ ਆ, ਤਿੰਨ ਥਣ ਪੂਰੇ ਵਰਦੇ ਆ। ਠੀਕ ਆ,
ਤੁਹਾਨੂੰ ਪਤਾ ਪਸ਼ੂ ਆਉਂਦਾ ਨਵੇਂ ਥਾਂ ਤੇ ਡਰ ਜਾਂਦਾ।
ਡਰ ਜਾਂਦਾ ਜੀ।
ਆਹ ਵੇਖੋ, ਉਲਟ ਬਹਿਣੀ ਵਾਲੇ ਪਾਸੇ ਦੋਨੋਂ ਥਣ ਜਿਹੜੇ ਬਹੁਤ ਵਧੀਆ ਨੇ। ਵੇਖੋ, ਜਿਹੜਾ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਦੋਸਤੋ ਅਗਲਾ ਥਣ ਬਿਲਕੁਲ ਵਰਦਾ ਤੇ ਮਗਰਲਾ ਥਣ ਜਿਹੜਾ ਦੋਸਤੋ ਮਗਰਲੇ ਥੱਲੋਂ ਤੇਲ ਆ। ਠੀਕ ਆ, ਬਾਕੀ ਮਾਰਕਿੰਗ ਪੂਰੀ ਹੈਗੀ ਆ ਝੋਟੀ ਦੀ ਐਨ।
ਵੀਰ ਜੀ, ਕੱਟੀ ਤੇ ਬਹੁਤ ਜ਼ਿਆਦਾ ਸੁਨੱਖੀ, ਫਿਰ ਸੀਲ ਸਲੱਗ ਬੜੀ ਆ, ਕੋਈ ਬੰਦਾ ਜਿੱਦਾਂ ਮਰਜ਼ੀ ਚੋਲੇ।
ਹਾਂ ਹਾਂ ਹਾਂ
ਤੁਹਾਨੂੰ ਬਹਿ ਕੇ ਵਿਖਾਇਆ ਤੇ ਥੱਲੇ ਵੀ ਇਹ ਵੀ ਨਹੀਂ ਕਿਤੇ ਵੀ ਛੜਾ ਕੰਮ ਮਾਰੀ ਜਾਊਗੀ। ਪਹਿਲਾਂ ਨੇ ਕੱਟੀ ਵੇਖੋ ਕਿੱਡੀ ਸੀਲ ਸਲੱਗ ਆ, ਥਣ ਭਾਂਡੇ ਦੀ ਵੇਖੋ ਕਿੱਡੀ ਸੋਹਣੀ ਆ।
ਆਹ ਵੇਖੋ ਜੀ।
ਕੱਟੀ ਨੂੰ ਥਣ ਮਾਰ ਕੇ ਕੱਟੀ ਤੇ ਲੱਖ ਰੁਪਈਏ ਦੀ ਸੀ।
ਹਾਂ, ਆਹ ਕਰੋ ਚੈੱਕ ਭਰਾਵੋ, ਆਹ ਥਣ ਜੇ ਐ ਜਿਹੜਾ ਦੋਸਤੋ ਤਸੱਲੀ ਦੇ ਨਾਲ ਵੇਖ ਲਓ ਤੇ ਰੇਟ ਵੀ ਵਾਜਬ ਹੋਵੇਗਾ। ਜੇਕਰ ਪਰਲਾ ਥਣ ਬਹਿਣੀ ਵਾਲਾ ਚੱਲਦਾ ਹੁੰਦਾ ਨਾ ਮਗਰਲਾ, ਤੇ ਬੇਸ਼ੱਕ ਜਿੰਨਾ ਮਰਜ਼ੀ ਵੀਰਾਂ ਦਾ ਵੀ ਮੁੱਲ ਕਰ ਲੈਂਦੇ, ਡਿਮਾਂਡ ਕਰ ਲੈਂਦੇ। ਅੱਜ ਦੇ ਸਮੇਂ ਜਿਹੜੀ ਇਹ ਝੋਟੀ ਵਿਕਦੀ ਸੀਗੀ ਜਿਹੋ ਜਿਹਾ ਬਿਲਕੁਲ ਆ ਵੇਖ ਸਕਦੇ ਹੋ ਤੁਸੀਂ, ਸੋਹਣੀ ਸੁਨੱਖੀ ਹੈ, ਜਿਹੋ ਜਿਹੀ ਸ਼ੌਕੀਨੀ ਹੈ ਝੋਟੀ ਦੇ ਵਿੱਚ।
ਬਾਕੀ ਝੋਟੀ ਨਵੀਂ ਆ, ਕੋਈ ਗੱਲ ਨਹੀਂ ਆ ਗਈ, 5-7 ਸੂਏ ਪੀਣ ਵਾਲੀ ਆ, ਕੋਈ ਪ੍ਰੋਬਲਮ ਨਹੀਂ, ਹੁਣ ਤਿੰਨ ਥਾਂ ਤੇ ਵਧੀਆ ਚੱਲਦੀ ਆ ਨਾ।
ਬਿਲਕੁਲ।
ਹਾਂ,
ਤੇ ਘੁੱਲੇ ਵੀਰ ਕੀ ਲੈ ਦੇ?
ਲੈ ਦੇ ਵੀਰ ਜੀ, ਬਿਲਕੁਲ ਜਾਇਜ਼ ਮੁੱਲ ਕਰ ਦੇਣਾ ਆਪਾਂ।
ਦੱਸੋ ਜੀ।
ਮੁੱਲ ਕਰਨ ਨੂੰ ਆਪਾਂ ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ
ਪਹਿਲਾਂ ਤਾਂ ਤੁਹਾਨੂੰ ਦੱਸਿਆ ਜਦੋਂ ਲਿਆਂਦੀ ਉਦੋਂ ਬੜੀ ਮਹਿੰਗੀ ਵਿਕਦੀ ਸੀ, ਹੁਣ ਦੇ ਹਿਸਾਬ ਨਾਲ 60 ਮੁੱਲ ਕਰਦੇ ਆ, 55 ਦੀ ਦੇ ਦਾਂਗੇ।
ਹਾਂਜੀ। ਅੱਛਾ, 55 ਦੀ,
ਹਾਂ, 55 ਚੋਂ 5 ਹੀ ਹੋਰ ਛੱਡ ਦਾਂਗੇ।
50 ਦੀ,
ਹਾਂ, 50,000 ਦੀ ਜੈਸ ਨੋ ਹੋਊਗੀ ਕੱਟੀ, ਬਾਕੀ ਕੋਈ ਵੀ ਟਾਈਮ ਦੋ ਟਾਈਮ ਆਣ ਕੇ ਚੋ ਸਕਦਾ ਕੱਟੀ ਨੂੰ।
10 ਕਿਲੋ ਦੀ ਬਿਲਕੁਲ ਹਾਜ਼ਰ ਆ।
ਹਾਂਜੀ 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 ਭਾਜੀ, ਹਾਂਜੀ। ਬਾਕੀ ਕੋਈ ਕੱਟੀ 50,000 ਦੀ ਇਸ ਟਾਈਮ ਤੇ ਕਹਦੇ ਨਾ ਮਹਿੰਗੀ ਆ, ਜਿੰਨੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ ਤੇ ਆਪਾਂ ਨੂੰ ਜੋ ਮਰਜ਼ੀ ਧਿਆਨ ਪਾ ਲੇ।
10 ਕਿਲੋ ਹੁਣ ਮਾਲਕਣ ਆ ਦੋਸਤੋ। ਹਾਂ ਬਿਲਕੁਲ
ਬਿਲਕੁਲ ਕੱਟੀ ਸੁਨੱਖੀ ਆ, ਕੋਈ ਰੇਟ ਆਪਣਾ ਜ਼ਿਆਦਾ ਨਹੀਂ ਜਿੱਦਾਂ ਤੁਹਾਨੂੰ ਪਤਾ, ਚਲੋ ਵੀਡੀਓ ਆਪਾਂ ਪਾਈ ਦੀਆਂ।
ਬਿਲਕੁਲ ਜੀ ਬਿਲਕੁਲ।
ਬਾਕੀ ਥਣ ਲੇਵਾ ਵੇਖੋ ਕੱਟੀ ਨੂੰ ਕਿੱਡਾ ਸੋਹਣਾ ਲੱਗਾ।
ਆ ਕਰੋ ਚੈੱਕ ਭਰਾਵੋ, ਠੀਕ ਆ। ਤੇ ਆਹ ਦੇਖੋ ਥਣ ਵੀ ਕਰਮਾਂ ਵਾਲੀ ਦੇ ਇੱਕੋ ਜਿਹੇ ਥਣ ਸੀਗੇ ਤਕਰੀਬਨ ਨਾ ਘੁੱਲੇ ਬਾਈ ਜਦੋਂ।
ਹਾਂਜੀ ਹਾਂਜੀ ਬਾਈ ਜੀ, ਆ ਵੇਖੋ ਐ ਇੱਕੋ ਜਿਹੇ ਲੱਗੇ ਸੀ ਤੇ ਉਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ, ਇੱਕੋ ਜਿਹੇ ਲੱਗੇ ਚਾਰੇ ਥਣ, ਕੋਈ ਚੱਕਰ ਨਹੀਂ ਹੈਗਾ ਉਹੋ ਜਿਹਾ।
ਹਾਂ ਹਾਂ ਹਾਂ, ਠੀਕ ਹੈ ਵੀਰੇ, ਠੀਕ ਆ।
ਹਾਂਜੀ ਹਾਂਜੀ
ਬਾਕੀ ਦੋਸਤੋ 50,000 ਦੀ ਜਿਹੜੀ ਲਾਸਟ ਲੈ ਦੇ ਆ, ਮੁੱਲ 60,000 ਆ, ਠੀਕ ਆ ਇਸ ਝੋਟੀ ਦਾ। ਆ ਜਾਓ ਅਗਲੇ ਬੰਨੇ, ਇੱਕ ਹੋਰ ਝੋਟੀ ਆ ਬੜੀ ਪਿਆਰੀ ਹੈ ਤੇ ਵੱਡੇ ਕੱਦ ਕਾਠ ਦੇ ਵਿੱਚ ਝੋਟੀ ਤੁਹਾਨੂੰ ਵਿਖਾਵਾਂਗੇ। ਘੁੱਲੇ ਵੀਰ, ਝੋਟੀ ਵੀ ਪੂਰੀ ਸ਼ੌਕੀਨੀ ਦੇ ਵਿੱਚ ਹੈ ਨਾ, ਸ਼ਾਹੀ ਪੂਰੀ ਆ।
ਹਾਂਜੀ ਹਾਂਜੀ ਪੂਰੀ ਆ, ਵੇਖ ਲਓ ਵੱਡੀ ਝੋਟੀ ਆ, ਸਾਰੇ ਵੀਰ ਭਰਾ ਨੂੰ ਦੱਸ ਦਿਓ ਵੀ ਹਾਈਟ ਪੂਰੀ ਆ। ਤਿੰਨਾਂ ਮਈਆਂ ਦੇ ਚਲੋ ਕੱਦ ਵੱਡੇ ਆ, ਬਾਕੀ ਇਹ ਤਿੰਨਾਂ ਨਾਲੋਂ ਦੋ ਨਾਲੋਂ ਵੱਡੀ ਝੋਟੀ ਆ।
ਬਿਲਕੁਲ, ਇਹ ਦੋ ਨਾਲੋਂ ਵੱਡੀ ਆ।
ਕਾਲੀ ਸ਼ਾਹ ਝੋਟੀ ਆ, ਵੇਖੋ ਪੈਰਾਂ ਤੋਂ ਲੈ ਕੇ ਪੂਛ ਤੱਕ, ਅੱਖਾਂ ਤੋਂ ਲੈ ਕੇ ਵੇਖੋ ਇੱਕ ਵੀ ਨਹੀਂ ਵਾਲ ਚਿੱਟਾ ਹੋਊਗਾ ਮਹੀਂ ਦੇ, ਪੂਰੀ ਚੰਗੀ ਝੋਟੀ ਆ।
ਹਾਂ ਠੀਕ ਆ। ਘੁੱਲੇ ਵੀਰ, ਕੀ ਡਿਟੇਲ ਇਹਦੀ ਫਿਰ?
ਇਹਦੇ ਥੱਲੇ ਵੀਰ ਜੀ ਹੁਣ ਲੀਟਰ ਮਾਰ ਕੇ 10-11 ਕਿਲੋ ਦੁੱਧ ਆ ਹਾਲ ਦੀ ਘੜੀ।
10-11 ਕਿਲੋ ਆ।
ਹਾਂ, ਕਿਉਂ ਵੀ ਉਹ ਘਰ ਵਾਲੇ 11 ਦੇ ਅਸੀਂ 10 ਯਾਨੀ ਕਿ ਵੀ ਆਪਣੇ ਤੋਂ ਪਸ਼ੂ ਆਏ ਨਵੇਂ ਥਾਂ। ਹਾਲ ਦੀ ਘੜੀ 10 ਕਿਲੋ ਦੁੱਧ ਬੜਾ ਗਰਮੀ ਦੇ ਹਿਸਾਬ ਨਾਲ ਚੱਲਣ ਦਿਆ ਹੁਣ।
ਹਾਂ ਬਿਲਕੁਲ। ਸੂਆ ਕਿੰਨਵਾਂ ਜੀ?
ਹਾਂ, ਸੂਆ ਤੀਜਾ ਹੋਊਗਾ ਵੀਰ ਜੀ ਝੋਟੀ ਦਾ।
ਤੀਜਾ।
ਹਾਂ, ਬਾਕੀ ਵੇਖੋ ਵੱਡੇ ਕੱਦ ਕਾਠ ਦੀ ਝੋਟੀ ਆ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਝੋਟੀ, ਕਾਲੀ ਸ਼ਾਹ ਝੋਟੀ ਜੇ,
ਤੇ ਬੰਦੇ ਜਿੱਡਾ ਕੱਦ ਕਾਠ ਆ ਵੇਖੋ। ਆ ਕਰੋ ਦੋਸਤੋ ਵੇਖੋ, ਛੱਕਾਂ ਤੋੜਦੀ ਆ ਵੇਖੋ।
ਵੱਡੀ ਝੋਟੀ ਆ। ਬਾਕੀ ਚਲੋ
ਠੀਕ ਆ। ਆਹ ਵੇਖੋ ਫੇਸ ਕੁਆਲਿਟੀ ਵੀ ਕਿਸੇ ਗੱਲੋਂ ਜਿਹੜੀ ਆ ਦੋਸਤੋ ਖੁੰਝੀ ਨਹੀਂ ਗੀ ਝੋਟੀ, ਕੱਦ ਕਾਠ ਵੇਖੋ।
ਹਰ ਇੱਕ ਵੀਰ ਭਰਾ ਨੂੰ ਦੱਸ ਦਿਓ ਵੱਡੇ ਕੱਦ ਦੀ ਝੋਟੀ ਆ, ਕਿਉਂਕਿ ਦੂਰੋਂ ਨੇੜੇ ਆਉਣਾ।
ਠੀਕ ਹੈ, 100% ਜਿਹੜੀ ਦੋਸਤੋ ਸ਼ੁੱਧ ਝੋਟੀ ਆ। ਸਿੰਗੀ ਸੁੰਗੀ ਵੇਖ ਲਓ, ਪਿੱਠ ਪੁੱਠਾ ਵੇਖੋ, ਉਚਾਈ ਵੇਖੋ, ਲੰਬਾਈ ਵੇਖੋ। ਆਹ ਕਰੋ ਚੈੱਕ।
ਬਾਲਟੀ
ਵੱਡਾ ਕੱਦ ਕਾਠ ਆ ਦੋਸਤੋ ਤੇ ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ। ਥਣ ਦੀ ਮੋਟਾਈ, ਲੰਬਾਈ ਬਿਲਕੁਲ ਜਿਹੜੀ ਤੁਸੀਂ ਆ ਵੇਖ ਸਕਦੇ, ਠੀਕ ਆ। ਝੋਟੀ ਬਹੁਤ ਪਿਆਰੀ ਆ।
ਜਾ।
ਮਗਰ ਤੇ ਬੱਚਾ ਕੀ ਸੀਗਾ?
ਮਗਰ ਵੀਰ ਜੀ ਕੱਟਾ, ਇਹਦੇ ਮਗਰ ਵੀ ਕੱਟਾ ਤੇ ਉਹ ਮੈਂ ਇਹਦੇ ਮਗਰ ਕੱਟਾ ਮੇਲ ਕਾਫੀ।
ਠੀਕ ਆ। ਆਹ ਵੇਖੋ ਦੋਸਤੋ, ਥਣ ਭਾਂਡਾ ਵੇਖੋ, ਥਣ ਵੇਖੋ, ਲੰਬਾਈ ਵੇਖੋ ਵੀ ਬਿਲਕੁਲ ਜਿਹੜੀ ਸ਼ੌਕੀਨ ਚੀਜ਼ ਆ।
ਬਾਕੀ ਵੱਡੀ ਝੋਟੀ ਆ, ਰਾਜੀ ਆ, ਕੋਈ ਨਹੀਂ, ਕੋਈ ਚੱਕਰ ਨਹੀਂ, ਕਾਲੀ ਸਾਹ ਝੋਟੀ ਆ, ਜਾਤ ਨਸਲ ਵਾਲੀ ਝੋਟੀ ਆ।
ਪੁੱਠਾ ਪੱਠਾ ਬਹੁਤ ਭਾਰੀ ਵਜਨ ਵਾਲੀ ਆ, ਵਜਨ ਵੱਟਾ ਪੂਰਾ ਹੈਗਾ।
ਬਾਕੀ ਪੋਲੀ ਪਾਲੀ ਬੜੀ ਆ, ਆਪਾਂ ਚਲੋ ਵੀਡੀਓ ਧਾਰਾ ਮਾਰ ਕੇ ਦਿਖਾਵਾਂਗੇ ਝੋਟੀ ਦੀ।
ਵਜਨ ਵੁਜਨ ਵਾਲੀ ਆ ਪੂਰੀ, ਠੀਕ ਆ।
ਹਾਂ,
ਤੇ ਪੂਰੀ ਹੈਵੀ ਬਾਡੀ weight ਆ ਦੋਸਤੋ, ਕਹਿ ਲਈਏ ਆਪਾਂ।
ਐਨ ਤੋਰ ਕੇ ਕਰੀਏ। ਹਰ ਇੱਕ ਵੀਰ ਭਰਾ ਤਸੱਲੀ ਕਰ ਲੈ, ਦੂਰੋਂ ਨੇੜੇ ਆਉਣਾ ਹੁੰਦਾ ਭਰਾ ਨੇ।
ਹਾਂ, ਆਹ ਵੇਖੋ ਦੋਸਤੋ, ਪੂਰੀ ਨਿੱਗਰ ਮੱਝ ਆ ਦੋਸਤੋ, ਇਹ ਨਹੀਂ ਵੀ ਕੋਈ ਛੋਟੀ ਜਿਹੀ ਨਹੀਂ, ਵੱਡੇ ਕੱਦ ਕਾਠ ਦੇ ਵਿੱਚ ਆ ਵੀ ਆਪਾਂ ਕਹਾਂਗੇ ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ। ਆਹ ਲਓ ਜੀ, ਹਾਂਜੀ ਘੁਮਾ ਲਓ ਜੀ।
ਬਾਕੀ ਵੇਖ ਲਓ, ਸੀਸ ਲਾ ਗਿਆ, ਠੰਡੀ ਧੀਰੀ ਮੈਂ ਆ, ਤੇਰੇ ਕਾਹਲੀ ਪੈਣ ਵਾਲੀ ਨਹੀਂ ਆ, ਬੜੇ ਸਾਫ ਬੱਚੇ ਦੀ ਝੋਟੀ।
ਮੈਂ ਲਓ ਵੀ ਦੋਸਤੋ, ਇਹ ਵੀ ਮੱਝ ਜਿਹੜੀ ਖਰੀਦਣ ਵਾਲੀ ਆ ਤੁਹਾਡੇ। ਲੇਵਾ ਥਣ ਭਾਂਡਾ ਵੇਖੋ ਵੀ ਕਮਾਲਾਂ ਕਰੀ ਬੈਠੀ ਆ। ਤੇ ਦੁੱਧ ਜਿਹੜਾ ਆਪਾਂ ਹਾਜ਼ਰ ਪੁੱਛ ਲੈਣੇ ਵੀ ਹੁਣ ਦੁੱਧ ਹਾਜ਼ਰ ਕਿੰਨਾ ਜਿਹੜਾ ਦੋ ਟਾਈਮ ਤੁਸੀਂ ਚੋਈ ਲੈਣਾ ਆਣ ਕੇ। ਆਹ ਕਰੋ ਚੈੱਕ ਜੀ। ਘੁੱਲੇ ਵੀਰ, ਦੁੱਧ ਹੁਣ ਦੋ ਟਾਈਮ ਦਾ ਕਿੰਨਾ ਦੱਸਿਆ ਸੀਗਾ?
10 ਕਿਲੋ ਦੁੱਧ ਵੀਰ ਜੀ ਆਪਾਂ ਗਰੰਟੀ ਦੇਵਾਂਗੇ, ਦੋ ਟਾਈਮ ਚੋਲੇ ਕੋਈ ਚਾਰ ਚੋਲੇ। ਬਾਕੀ ਹੁਣ ਆਪਾਂ ਚੋ ਕੇ ਵਿਖਾਉਨੇ ਆ ਮੈਂ ਵੀਡੀਓ ਦੇ ਵਿੱਚ।
ਕਹੋ ਆ ਜ਼ਰੂਰ ਕਰੀਏ ਸਟਾਰਟ ਜੀ।
ਆਵੇ ਲੱਗਿਆ ਵੀਰ ਜੀ।
ਇਹਦਾ ਘੁੱਲੇ ਵੀਰ ਮੁੱਲ ਜ਼ਰੂਰ ਦੱਸ ਦੇ ਪਹਿਲਾਂ।
ਮੁੱਲ ਵੀਰ ਜੀ ਹੁਣ ਹਿਸਾਬ ਲਾਈਏ ਤੇ ਤੁਹਾਨੂੰ ਪਤਾ ਜਿੰਨਾ ਬਾਜ਼ਾਰ ਆ, ਲੋਕੀ ਇਹੋ ਜਿਹੀਆਂ ਮਈਆਂ ਦਾ ਤਾਂ 90 95 ਵੀ ਕਰੀ ਜਾਂਦੇ, ਲੱਖ ਵੀ ਕਰੀ ਜਾਂਦੇ ਆ।
ਬਿਲਕੁਲ ਕੋਈ ਸ਼ੱਕ ਨਹੀਂ ਜੀ,
ਠੀਕ ਹੈ ਜੀ, ਝੋਟੀ 'ਚ ਸ਼ੱਕ ਨਹੀਂ ਹੈਗਾ, ਵੱਡੀ ਝੋਟੀ ਆ, ਕੋਈ ਛੋਟੀ ਨਹੀਂ, ਕੋਈ ਆਣ ਕੇ ਵੇਖ ਸਕਦਾ ਵੀਰ।
ਬਿਲਕੁਲ ਬਿਲਕੁਲ।
ਆਪਾਂ ਜਾਇਜ਼ ਕਰ ਦੇਣਾ ਮੁੱਲ 80,000 ਰੁਪਇਆ, 80 ਚੋਂ 5 ਛੱਡ ਦੇਣਾ ਆਪਾਂ।
ਕਿੰਨਾ ਜੀ? 80, 75 ਦਾ ਹੈ।
ਹਾਂ, 75,000 ਚ 3000 ਹੋਰ ਛੋਟ ਕਰ ਦੇਣੀ ਆ, 72,000 ਦੀ ਦਵਾਂਗੇ ਝੋਟੀ।
ਅੱਛਾ, 72 ਦੀ।
ਬਾਕੀ ਕੋਈ ਆਣ ਕੇ ਵੇਖ ਲੈ ਵੀ ਇਹ ਵੱਡੀ ਝੋਟੀ ਆ, 72,000 ਦੀ ਇਸ ਟਾਈਮ ਤੇ ਨਹੀਂ ਕੋਈ ਦੇ ਸਕਦਾ ਇਹੋ ਜਿਹੀ ਝੋਟੀ।
ਵੈਰੀ ਗੁੱਡ, 72,000 ਦੀ ਹੈ ਦੋਸਤੋ ਇਹ, ਠੀਕ ਹੈ।
ਵੇਖ ਲਓ, ਆਪਾਂ ਨੂੰ ਐਰਕੀ ਨਫਾ ਨਾਮ ਨਾ ਮਿਲੂਗਾ ਇਹ ਵੀਡੀਓ 'ਚ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਕਿਉਂ ਬੜੇ ਚਿਰ ਬਾਅਦ ਵੀਡੀਓ ਪਾਉਣਾ, ਬੜੇ ਭਰਾਵਾਂ ਦੇ ਫੋਨ ਆਉਂਦਾ ਸੀ।
ਹਾਂ ਬਿਲਕੁਲ
ਬਾਕੀ 72,000 ਦੀ ਵੇਖੋ, ਮੈਂ ਜ਼ਿਆਦਾ ਮਹਿੰਗੀ ਨਹੀਂ ਹੈਗੀ ਕੋਈ, ਇਸ ਟਾਈਮ ਤੇ ਕੋਈ ਵੀ ਨਹੀਂ 72,000 ਦੀ ਏਡੀ ਮੈਂ ਨਾ ਦਊਗਾ।
ਬਿਲਕੁਲ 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 ਬਿਲਕੁਲ।
ਬਾਕੀ ਚਵਾਈ ਆਪਾਂ ਤੁਹਾਨੂੰ ਵਿਖਾਵਾਂਗੇ ਇਹਦੀ ਹੁਣ।
ਨਾ ਜੀ ਨਾ, ਹਰ ਪਾਸੇ ਪੂਰੀ ਹੈ। ਚਲੋ ਛੱਡੀਏ ਬੱਚਾ ਜੀ। ਆਹ ਦੇਖੋ ਦੋਸਤੋ, ਬੱਚਾ ਜਿਹੜਾ ਬਿਲਕੁਲ ਆਪਾਂ ਛੱਡ ਦਿੱਤਾ ਮੱਝ ਦੇ ਥੱਲੇ।
ਆਹ ਕਰੋ ਚੈੱਕ ਥਣ।
ਥਣ ਵੇਖੋ ਵੀਰ ਜੀ ਕਿੱਡਾ ਸੋਹਣਾ ਕੱਢਿਆ ਬਾਕੀ ਮੈਂਹ ਨੇ। ਪੋਲੀ ਬਹੁਤ ਜ਼ਿਆਦੀ ਆ। ਐ ਥਾਂ ਦੀ ਮਾੜੀ ਜਿਹੀ ਆ ਭੂਰ ਜੀ ਮਾਰਦੀ ਉਹ ਨਿੱਕੀ ਜੀ।
ਅਗਲੇ ਥਣ 'ਚ ਨਾ।
ਹਾਂ, ਇੱਕ ਥਾਂ ਦੀ ਆ, ਅਗਲੇ ਥਾਂ ਦੀ।
ਅਗਲੇ।
ਉਹ ਵੀ ਦੱਸਿਆ ਚੰਗਾ ਹੈ ਇੱਕ ਭੈਣ ਭਰਾ ਨੂੰ।
ਬਿਲਕੁਲ ਜੀ, ਬਿਲਕੁਲ।
ਬਾਕੀ ਕੋਈ ਵਿੱਚ ਹੈ ਨਹੀਂ ਇਹੋ ਜਿਹੀ ਗੱਲਬਾਤ, ਕੋਈ ਨਾੜ ਨਹੀਂ ਆ, ਕੋਈ ਗੱਲਬਾਤ ਨਹੀਂ ਆ। ਬਾ ਇਹਨਾਂ ਵੀ ਆ ਮਾੜੀ ਜਿਹੀ ਭੂਰ ਮਾਰਦਾ ਇੱਕ ਥਾਂ।
ਬਿਲਕੁਲ। ਠੀਕ ਆ।
ਹਾਂ,
ਆਹ ਦੇਖੋ ਜੀ, ਆਹ ਮਗਰਲੇ ਥਣ ਦੇਖੋ ਜੀ।
ਆਹ ਥਣ ਸਾਫ ਆ, ਸਿਰਫ ਐਸੇ ਥਾਂ ਦੀ ਭੂਰ ਆ ਮਾੜੀ ਜੀ, ਉਹ ਨਿੱਕੀ ਜੀ।
ਠੀਕ ਆ।
ਹਾਂ, ਆਹ ਵੇਖੋ, ਲਓ ਵੀਰ ਜੀ। ਬਾਕੀ ਦੋ ਟਾਈਮ ਚੋ ਲੇ ਵੀਰ ਕੋਈ ਆਣਗੇ, ਤਿੰਨ ਚੋ ਲੇ।
ਠੀਕ ਆ।
ਬਾਕੀ ਚਵਾਈ ਆਪਾਂ ਇੱਕ ਟਾਈਮ ਦੀ ਦਿਖਾ ਚੁੱਕੇ ਆ।
ਬਿਲਕੁਲ ਜੀ। ਅਗਲੀ ਜਿਹੜੀ ਆ ਦੋਸਤੋ ਝੋਟੀ ਆ, ਤਿੰਨ ਥਣ ਜਿਹੜੇ ਆ ਦੋਸਤੋ, ਇੱਕ ਥਣੋਂ ਤਿਲ ਆ। niliravi ਦੀ ਝੋਟੀ ਆ ਦੋਸਤੋ, ਉਹਦੇ ਥੱਲੇ ਬੱਚਾ ਛੱਡ ਦਿੱਤਾ। ਚਵਾਈ ਇਹਦੀ ਵੀ ਆਪਾਂ ਇਹਨੂੰ ਆਂਹਦੇ ਪੀੜ੍ਹੀ ਦੇ ਪਾਵੇਂ ਵਰਗੇ ਥਣ ਆ ਨਾ, ਪਰ ਇੱਕ ਥਣ ਜਿਹੜਾ ਅਧੂਰਾ ਕੰਮ ਰਹਿ ਗਿਆ। ਬਾਕੀ ਸੁੱਖ ਨਾਲ ਤਿੰਨੇ ਥਣ ਵੇ ਕਿੱਡੇ ਵਧੀਆ, ਤੇ ਇਹ ਵੀ ਮਗਰਲਾ ਥਣ ਵੀ ਇਸੇ ਤਰ੍ਹਾਂ ਹੀ ਸੀਗਾ।
ਹਾਂਜੀ ਬਾਈ ਜੀ, ਚਾਰੇ ਥਾਂ ਟਿੱਪ ਕੇ ਲਈ ਕੱਟੀ, ਬਹੁਤ ਹੀ ਟਿੱਪ ਕੇ ਪਾਸ ਕਰਕੇ ਦਿੱਤੀ। ਬਾਕੀ ਚਲੋ ਪਤਾ ਨਹੀਂ ਹੁੰਦਾ, ਮਹਾਰਾਜ ਸਾਹ ਭਰੀ ਚੀਜ਼ ਆ, ਕਿਉਂਕਿ ਅੱਜ ਕੱਲ੍ਹ ਬੰਦੇ ਦਾ ਨਹੀਂ ਯਕੀਨ ਹੈਗਾ।
ਬਿਲਕੁਲ।
ਬਾਕੀ ਕੱਟੀ ਦੀ ਚਵਾਈ ਵੇਖਿਓ, ਪੋਲੀ ਰੂੰ ਵਰਗੀ ਆ। ਵੇਖੋ ਕੱਟੀ ਦੀ ਚਵਾਈ ਕਿਹੋ ਜਿਹੀ ਲੱਗੀ, ਬਹੁਤ ਹੀ ਪੋਲੀ ਥਣ ਦੀ ਚਵਾਈ ਆ। ਤੇ ਬਾਕੀ ਕੱਟੀ ਵੇਖ ਲਓ, ਗਾਲੇ ਪਈ ਆ, ਕੋਈ ਠੰਡੀ ਧੀਰੀ ਨਹੀਂ, ਜਿੱਥੇ ਖੜ ਗਈ ਉੱਥੇ ਖਲੋ ਗਈ। ਪਿਓਰ niliravi ਦੀ ਕੱਟੀ ਫਿਰ ਵੀ ਬੜੀ ਚੰਗੀ, ਚਲੋ ਤਿੰਨਾਂ ਥਣਾਂ ਜੋ ਐ ਓਕੇ ਦੁੱਧ ਦੇਣ ਡਈ ਆ।
ਨਹੀਂ ਜੀ, ਬਹੁਤ ਵਧੀਆ। ਠੀਕ ਆ, ਹੋ ਗਈ ਬਾਈ ਚਵਾਈ ਫਾਈਨਲ?
ਵਾਹ, ਹੋ ਗਈ, ਹੋ ਗਈ ਬਾਈ ਜੀ।
ਆਹ ਦਿਖਾਓ ਜੀ ਫਿਰ।
ਆ ਥਣ ਬਾਈਆਂ ਨੂੰ ਹੁਣ ਵਿਖਾ ਦਿਓ ਵੀ ਪਹਿਲਾਂ ਚਵਾਈ ਹੋਣ ਵਾਲੀ ਸੀ, ਹੁਣ ਥਣ ਵੇਖੋ ਐ ਸਾਫ ਸੁਥਰੇ ਜੇ।
ਲਓ ਵੀ ਦੋਸਤੋ, ਠੀਕ ਹੈ।
ਲਓ ਵੀਰ ਜੀ, ਵੇਖੋ ਥਣ ਚੱਡਾ ਝੋਟੀ ਦਾ ਹੋ ਗਿਆ ਨਾ ਸਾਫ।
ਹਾਂ ਕੁੱਲੇ ਬਾਈ ਦਾ ਦੁੱਧ ਕਿੰਨਾ 10 ਕਿਹਾ ਸੀ 11 ਕਿਹਾ?
10 ਕਿਲੋ ਦੁੱਧ ਆ, 10 ਕਿਲੋ।
10 ਕਿਲੋ ਕਿਹਾ ਸੀ ਨਾ ਦੋਨੋਂ ਡੰਗ ਦਾ?
ਹਾਂ, ਹਾਂਜੀ ਹਾਂਜੀ
ਚਲੋ ਵੀ। ਲਓ ਵੀ ਦੋਸਤੋ, ਦੂਜੀ ਵੀ ਆਪਾਂ ਤੁਹਾਨੂੰ ਜਿਹੜੀ ਚਵਾਈ ਕਰਕੇ ਦਿਖਾਤੀ ਆ, ਜਿੰਨਾ ਕੁ ਆਪਣੇ ਹਿੱਸੇ ਦੋਸਤੋ ਬਣਦਾ ਸੀ ਆਪਾਂ ਤਸੱਲੀ ਤੁਹਾਡੀ ਕਰਾਤੀ ਆ। ਤੁਸੀਂ ਆਪਦਾ ਜਿਹੜਾ ਪੈਸਾ ਖਰਚ ਕਰਨਾ ਹੱਕ ਸਮਝ ਕੇ ਆਪਦੇ ਹੱਥੀਂ ਕਰੋ ਚਵਾਈ ਆਣ ਕੇ। ਕੋਈ ਵੀ ਪਸ਼ੂ ਆ, ਜਿੱਥੋਂ ਵੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਆਪਦੇ ਹੱਥੀਂ ਚਵਾਈ ਕਰੋ। ਅੱਛਾ, ਇਸ ਮੱਝ ਦੀ ਫਿਰ ਚਵਾਈ ਜਦੋਂ ਕਰਦੇ ਇਸ ਤਰ੍ਹਾਂ ਹੀ ਵੰਡ ਪਾ ਦਿੰਦੇ,
ਹਾਂਜੀ ਹਾਂਜੀ, ਇਦਾਂ ਇਦਾਂ ਕਈ ਵਾਰ ਵੰਡ ਪਾਲੀ ਦਾ, ਕਈ ਵਾਰ ਨਹੀਂ ਪਾਈਦਾ। ਆਪਾਂ ਬਾਹਰ ਵਿਖਾਈ ਸੀ, ਇਸ ਤਰ੍ਹਾਂ ਬਹਿ ਜਾਂਦਾ ਜਿੱਥੇ ਮਰਜੀ, ਸੀਲ ਬੜੀ ਆ ਮੱਝ।
ਭਾੜਾ ਭੂੜਾ ਪਾਉ। ਠੀਕ ਹੈ, ਚਲੋ ਜੀ,
ਹਾਂ, ਕਈ ਵਾਰ ਆਖੀ ਤਾਂ ਪਾਲੀ ਦਾ ਵੀ ਕੋਈ ਬੱਚਾ ਨਹੀਂ ਹੈਗਾ, ਬਾਕੀ ਸੀਲ ਲੱਗ ਗਿਆ ਪਸ਼ੂ।
ਬਿਲਕੁਲ ਠੀਕ ਹੈ ਭਰਾ, ਠੀਕ ਆ। ਆਹ ਥਣ ਵਿਖਾ ਦਿਓ ਜੀ, ਆਹ ਵੇਖੋ,
ਬਾਕੀ ਚੋਣ ਪਸ਼ੂ ਆਪਣੇ ਸਾਰੇ ਸਾਫ ਆ, ਇਹ ਨਹੀਂ ਹੈਗਾ ਵੀ ਕੋਈ ਭੂਰ ਛਾਟਾ ਨਹੀਂ ਹੈਗਾ।
ਆਹ ਮਗਰਲੇ ਥਣਾਂ ਦੀ ਵੇਖ ਲਓ ਜੀ। ਠੀਕ ਹੈ, ਬਾਕੀ ਚਵਾਈ ਜਿਹੜੀ ਆ ਦੋਸਤੋ ਪੂਰੀ ਆ, ਉਹ ਤੁਸੀਂ ਆਪ ਆਣ ਕੇ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ।
ਕੋਈ ਵੀ ਵੀਰ ਜੀ ਆਵੇ, ਦੋ ਟਾਈਮ ਜੋਵੇ, ਤਿੰਨ ਜੋਵੇ, ਤਸੱਲੀ ਕਰੇ, ਸਾਡੇ ਤੇ ਨਾ ਯਕੀਨ ਕਰੇ ਕੋਈ ਵੀ, ਆਪ ਆਣ ਕੇ ਤਸੱਲੀ ਕਰੇ, ਮੁੜ ਕੇ ਲਾਮਾ ਨਾ ਦੇਵੇ।
ਬਸ ਬਸ, ਬਿਲਕੁਲ।
ਹਰ ਇੱਕ ਨੇ ਪੈਸੇ ਲਾਉਣੇ, ਪੈਸਾ ਬੜਾ ਔਖਾ ਬਣਦਾ।
ਹਾਂਜੀ, ਅਗਲੇ ਥਾਂ 'ਤੇ ਮਾਰ ਦਿਓ ਹੋਰ ਧਾਰਾਂ ਦੀ।
ਲਓ ਜੀ ਦੋਸਤੋ, ਘੁੱਲੇ ਬਾਈ, ਇੱਕ ਨਾਲ ਦੀ ਨਾਲ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਨੰਬਰ ਆਪਣਾ ਵੀਰ ਜੀ ਹੈਗਾ 88721 82014।
ਠੀਕ ਹੈ ਜੀ।
ਪਿੰਡ ਐਮਾ ਕਲਾਂ।
ਠੀਕ ਹੈ ਜੀ। ਇਹ ਆ ਦੋਸਤੋ ਵੀਰ ਸਨ ਘੁੱਲਾ। ਘੁੱਲੇ ਵੀਰ ਦਾ ਪਿੰਡ ਵੀ ਵੱਡਾ ਐਮਾ ਹੈਗਾ ਦੋਸਤੋ, ਐਮਾ ਕਲਾਂ ਪਿੰਡ ਆ। ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।